ਚਰਨਜੀਤ ਢਿੱਲੋਂ ਦੇ ਬੇਟੇ ਸ- ਨਾਲ ਮੇਰੇ ਖੜੇ ਆ ਤੇ ਉਹਨਾਂ ਨੇ ਆਪਣੀ ਉੱਥੋਂ ਦੀ ਲੀਡਰਸ਼ਿਪ ਨੇ, ਵਰਕਰਾਂ ਨੇ ਇਕੱਠੇ ਹੋ ਕੇ ਆ ਸਾਰਾ ਸਮਾਨ ਭੇਜਿਆ। ਅਸੀਂ ਹੁਣ ਕਰਤਾਰਪੁਰ ਕੋਰੀਡੋਰ ਤੇ ਉੱਥੇ ਖੜੇ ਆ। ਇੱਥੋਂ ਸਾਰਾ ਇਲਾਕਾ ਡੁੱਬਿਆ ਪਿਆ ਤੇ ਅੱਜ ਉਹਨੇ ਤਰਪਾਲਾਂ, ਪੀਣ ਵਾਲਾ ਪਾਣੀ ਤੇ ਰਾਸ਼ਨ, ਸਾਰੀਆਂ ਚੀਜ਼ਾਂ ਟਰੱਕ ਲੈ ਕੇ ਆਏ। ਮੈਂ ਇਹਨਾਂ ਦਾ ਧੰਨਵਾਦ ਕਰਦਾ। ਤੇ ਮੈਂ ਅੱਜ ਸਮੁੱਚੇ ਪੰਜਾਬ ਦੀ ਜਿਹੜੀ ਇੰਡਸਟਰੀ ਹੈ, ਜਿੰਨੀਆਂ ਵਪਾਰੀ ਐਸੋਸੀਏਸ਼ਨ ਹੈ ਤੇ ਬਾਕੀ ਹੋਰ ਜਿੰਨੀਆਂ ਐਸੋਸੀਏਸ਼ਨਸ ਹੈਗੀਆਂ, ਸਾਰਿਆਂ ਨੂੰ ਬੇਨਤੀ ਕਰਦਾ ਕਿ ਇਕੱਠੇ ਹੋ ਕੇ ਜਿਹਦਾ ਜਿੰਨਾ ਸਾਧਨ ਬਣਦਾ ਹੈ ਆਪਾਂ ਮਦਦ ਕਰੀਏ। ਜੇ ਤੁਹਾਨੂੰ ਐਸਜੀਪੀਸੀ ਬਹੁਤ ਜ਼ਿਆਦਾ ਮਦਦ ਕਰ ਰਹੀ ਹੈ, ਜੇ ਕਿ ਤੁਹਾਨੂੰ ਪਤਾ ਤੁਸੀਂ ਚਾਹੁੰਦੇ ਹੋ ਕਿ ਕਿੱਥੇ ਭੇਜੀਏ ਸਮਾਨ, ਤੁਸੀਂ ਐਸਜੀਪੀਸੀ ਭੇਜ ਸਕਦੇ ਹੋ, ਆਪਣੇ ਦਰਬਾਰ ਸਾਹਿਬ ਭੇਜ ਸਕਦੇ ਹੋ। ਇੱਥੋਂ ਅਸੀਂ ਇਨਸ਼ੋਰ ਕਰਾਂਗੇ ਕਿ ਇਹ ਸਾਰੇ ਪੰਜਾਬ 'ਚ ਜਿੱਥੇ ਜਿੱਥੇ ਲੋੜ ਆ ਚਲੀ ਜਾਏ। ਪਰ ਬੇਨਤੀ ਜ਼ਰੂਰ ਹੈ ਸਾਰਿਆਂ ਨੂੰ ਕਿ ਜਿਹਦਾ ਜਿੰਨਾ ਸਾਧਨ ਬਣਦਾ, ਪੰਜਾਬ ਦੀ ਇੰਡਸਟਰੀ, ਪੰਜਾਬ ਦੀ ਜਿਹੜੀ ਵਪਾਰੀ ਐਸੋਸੀਏਸ਼ਨ, ਜਿੰਨੇ ਹੋਰ ਐਸੋਸੀਏਸ਼ਨ, ਸਾਰੇ ਕੁਝ ਨਾ ਕੁਝ ਯੋਗਦਾਨ ਜ਼ਰੂਰ ਪਾਓ। ਆਪਣੇ ਬਹੁਤ ਬੁਰਾ ਹਾਲ ਹੈ, ਤਕਰੀਬਨ ਹਜ਼ਾਰ ਪਿੰਡ ਡੁੱਬ ਗਿਆ, ਪਸ਼ੂ ਮਰ ਗਏ ਹੈ, ਬਿਮਾਰੀਆਂ ਫੈਲ ਰਹੀਆਂ ਤੇ ਅੱਜ ਉਹ ਵਿਚਾਰੇ ਪਰਿਵਾਰਾਂ ਨੂੰ ਬਹੁਤ ਲੋੜ ਹੈ ਤੇ ਆਪਾਂ ਸਾਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਮਦਦ ਕਰਨੀ ਚਾਹੀਦੀ।
ਸੁਖਬੀਰ ਜੀ, ਇੱਕ ਸੜਕ ਤੇ ਲੋਕ ਜ਼ਿਆਦਾ ਕਰ ਰਹੇ ਨੇ, ਆਪਾਂ ਨੂੰ ਲੋੜ ਹੈਗੀ ਇਸ ਵਕਤ ਜਿਹੜੀ ਅੱਗੇ ਜਾ ਕੇ ਜਿੱਥੇ ਲੋਕ ਫਸੇ ਨੇ ਉਹਨਾਂ ਵਾਸਤੇ ਉੱਥੇ ਪਹੁੰਚਣ ਦੀ।
ਸੋ ਮੈਂ ਉਹੀ ਬੇਨਤੀ ਕੀਤੀ ਹੈ ਕਿ ਸਭ ਤੋਂ ਜ਼ਿਆਦਾ ਲੋੜ ਹੈ ਕਿਸ਼ਤੀਆਂ ਦੀਆਂ, ਬੇੜੀਆਂ ਦੀ। ਪੰਜਾਬ ਸਰਕਾਰ ਪਤਾ ਨਹੀਂ ਕਿਉਂ ਜਿੱਦ ਫੜੀ ਬੈਠੀ ਹੈ ਕਿ ਅਸੀਂ ਆਰਮੀ ਨਹੀਂ ਬੁਲਾਉਣੀ। ਆਹ ਦੇਖੋ, ਆ ਸਾਰਾ ਗੁਰਦਾਸਪੁਰ, ਕਰਤਾਰਪੁਰ ਸਾਹਿਬ ਕੋਰੀਡੋਰ, ਆ ਸਾਰਾ ਜਿੰਨਾ ਇਲਾਕਾ ਡੁੱਬਿਆ ਪਿਆ, ਲੋਕੀ ਪਿੰਡਾਂ ਦੇ ਪਿੰਡ ਉੱਥੇ ਘਰੇ ਬੈਠੇ ਆ। ਮੈਨੂੰ ਰੋਜ਼ ਰਾਹ ਜਾਂਦੇ ਜਾਂਦੇ ਸਾਡੇ ਫੋਨ ਆਏ ਆ ਕਿ ਸਾਡੇ ਉੱਥੇ ਬੁਰਾ ਹਾਲ ਹੈ। ਤੋ ਇਸ ਕਰਕੇ ਆਰਮੀ ਨੂੰ ਬੁਲਾ ਲਓ, ਉਹਨਾਂ ਕੋਲੇ ਕਿਸ਼ਤੀਆਂ ਵੀ ਆ, ਬੇੜੀਆਂ ਵੀ ਆ, ਮਿੰਟ 'ਚ ਬੱਚੇ ਉਹ ਕੱਢ ਸਕਦੇ ਆ। ਜੇ ਤੁਸੀਂ ਐਂ ਜਿੱਦ ਰੱਖੀ, ਵੱਡਾ ਨੁਕਸਾਨ ਨਾ ਹੋ ਜੇ। ਸੋ ਮੁੱਖ ਮੰਤਰੀ ਜੀ, ਤੁਹਾਡਾ ਇੱਕ ਮਿੰਟ ਦਾ ਕੰਮ ਹੈ, ਚੀਫ ਸੈਕਟਰੀ ਨੂੰ ਕਹਿ ਕੇ ਆਰਮੀ ਨਾਰਥ ਵੈਸਟਰਨ ਕਮਾਂਡ ਜਿਹੜਾ ਹੈਗਾ ਉਹਨੂੰ ਟੈਲੀਫੋਨ ਕਰਕੇ ਇਮੀਡੀਏਟਲੀ ਸਾਰੇ ਇਲਾਕੇ 'ਚ ਆਰਮੀ ਭੇਜ ਦਿਓ।